ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Chardikla Time TV, ਮੈਂ ਹਾਂ ਤੁਹਾਡੇ ਨਾਲ ਰਿਦਮ। ਪੰਜਾਬ ਅਪਡੇਟਸ ਦੇ ਵਿੱਚ ਤੁਹਾਡਾ ਸਵਾਗਤ ਹੈ ਤੇ ਆਓ ਇੱਕ ਰੁਖ ਕਰਦੇ ਹਾਂ ਹੁਣ ਤੱਕ ਦੀਆਂ ਕੁਝ ਵਿਸ਼ੇਸ਼ ਖਬਰਾਂ ਵੱਲ। ਹਿੰਦ ਦੀ ਚਾਦਰ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ੍ਰੀ ਅਨੰਦਪੁਰ ਸਾਹਿਬ ਵਿਖੇ ਤੇਈ ਤੋਂ ਪੱਚੀ ਨਵੰਬਰ ਤੱਕ ਸਮਾਗਮ ਕਰਵਾਏ ਜਾ ਰਹੇ ਨੇ। ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਸਮਾਗਮਾਂ 'ਚ ਪਹੁੰਚਣ ਦੇ ਲਈ ਦੇਸ਼ ਤੇ ਦੁਨੀਆ ਭਰ ਦੇ ਸ਼ਰਧਾਲੂਆਂ ਨੂੰ ਨਿਮਰਤਾ ਸਹਿਤ ਸੱਦਾ ਦਿੱਤਾ ਹੈ। ਇਸੇ ਸੰਬੰਧੀ ਸਿੱਖਿਆ ਮੰਤਰੀ ਪੰਜਾਬ ਤੇ ਸ੍ਰੀ ਅਨੰਦਪੁਰ ਸਾਹਿਬ ਤੋਂ ਵਿਧਾਇਕ ਹਰਜੋਤ ਸਿੰਘ ਬੈਂਸ ਨੇ ਸੰਗਤਾਂ ਦੀ ਸਹੂਲਤ ਦੇ ਲਈ ਸਮਾਗਮ ਦੇ ਕੀਤੇ ਜਾ ਰਹੇ ਪ੍ਰਬੰਧਾਂ ਦੀ ਜਾਣਕਾਰੀ ਸਾਂਝੀ ਕੀਤੀ।
ਬਹੁਤ ਸੁੰਦਰ ਜਿਹੜੇ ਆ ਵਾਲ ਪੇਂਟਿੰਗਸ ਅੰਦਰ ਸ਼ਹਿਰ 'ਚ ਹੋਈਆਂ, ਪੂਰੇ ਸ਼ਹਿਰ ਦੀ ਸਾਫ਼ ਸਫਾਈ ਤੇ ਬਹੁਤ ਸਾਰੇ ਪ੍ਰਬੰਧ ਜਿਹੜੇ ਅਸੀਂ ਕੀਤੇ ਆ, ਜਿਨ੍ਹਾਂ ਦੇ ਵਾਸਤੇ ਮੈਂ ਅੱਜ ਦੀ ਜਿਹੜੀ ਮੀਡੀਆ ਬਰੀਫਿੰਗ ਤੇ ਉਹਨਾਂ ਵਿੱਚੋਂ ਇੱਕ ਇਹ ਹੈ ਕਿ ਸਾਡਾ ਪੂਰੇ ਸਮਾਗਮਾਂ ਦੇ ਦੌਰਾਨ ਇੱਕ ਇਹ ਮੀਡੀਆ ਸੈਂਟਰ ਰਹੂਗਾ, ਜਿੱਥੇ ਡੇਲੀ ਪ੍ਰੈਸ ਬਰੀਫਿੰਗਸ ਹੋਣਗੀਆਂ ਤੇ ਇੱਥੇ ਹਰ ਤਰ੍ਹਾਂ ਦੀ ਸਹੂਲਤ ਸਾਡੇ ਮੀਡੀਆ ਦੇ ਸਾਥੀਆਂ ਲਈ ਵੀ ਅਵੇਲੇਬਲ ਹੈ। ਸਭ ਤੋਂ ਪਹਿਲਾਂ ਤਾਂ ਜੀ ਪੂਰੇ ਅਨੰਦਪੁਰ ਸਾਹਿਬ ਦੇ ਜਿੰਨੀਆਂ ਵੀ ਰੋਡਸ ਹੈ, the total road infrastructure of the city, ਉਸ ਨੂੰ ਪੂਰਾ ਜਿਹੜਾ ਅਸੀਂ ਰਿਵੈਂਪ ਕੀਤਾ। ਵੀਹ ਕਰੋੜ ਤੋਂ ਵੱਧ ਲਾਗਤ ਦੇ ਨਾਲ ਸਾਰੇ ਸ਼ਹਿਰ ਦੀਆਂ ਸੜਕਾਂ ਜਿਹੜੀਆਂ ਦੁਬਾਰਾ ਬਣਾਈਆਂ ਗਈਆਂ। ਲਗਭਗ ਪੰਦਰਾਂ ਕਰੋੜ ਦੀ ਲਾਗਤ ਦੇ ਨਾਲ ਸ਼ਹਿਰ ਦੇ ਜਿਹੜੇ ਅੰਦਰ ਕੰਮ ਹੋਣੇ ਸੀ ਸਾਫ਼ ਸਫਾਈ ਨੂੰ ਲੈ ਕੇ, ਸਾਰੀ ਡਰੇਨਸ ਜਿਹੜੀਆਂ ਹੈ। ਅਨੰਦਪੁਰ ਸਾਹਿਬ ਪੰਜਾਬ ਦਾ ਪਹਿਲਾ ਉਹ ਸ਼ਹਿਰ ਬਣਨ ਜਾ ਰਿਹਾ ਜਿਸ ਦਾ ਕੋਨਾ ਕੋਨਾ ਵਾਈਫਾਈ ਨਾਲ ਲੈਸ ਹੋਊਗਾ। ਜਿੰਨੀਆਂ ਲਾਈਟਸ ਹੈ ਉਹਨਾਂ ਦੇ ਵਾਈਟ ਪੇਂਟ ਕੀਤਾ ਗਿਆ, ਉਹਨਾਂ ਦੇ ਉੱਤੇ ਐਲ ਈ ਡੀਜ਼ ਲਾਈਟਸ ਜਿਹੜੀਆਂ ਹੈ ਉਹ ਵੀ ਵਾਈਟ ਕਲਰ ਕੀਤਾ ਗਿਆ ਤੇ ਸਟ੍ਰਿਪ ਲਾਈਟਿੰਗ ਕੀਤੀ ਗਈ ਹੈ। ਪੂਰੇ ਅਨੰਦਪੁਰ ਸਾਹਿਬ ਨੂੰ ਮਸ਼ਾਲਾਂ ਦੇ ਨਾਲ ਸਜਾਇਆ ਜਾ ਰਿਹਾ। ਪਲੱਸ ਲਗਭਗ ਪੱਚੀ ਹਜ਼ਾਰ ਤੋਂ ਵੱਧ ਵਾਈਟ ਜਿਹੜਾ ਪੇਂਟ ਹੈ ਉਹ ਇਹ ਵੀ ਦੱਸਦੀ ਹੈ ਕਿ ਬਹੁਤ ਸਾਰਾ ਨਿੱਜੀ ਤੌਰ ਤੇ ਸਾਰੇ ਆਫੀਸਰ ਸਾਹਿਬਾਨਾਂ ਨੇ, ਸਾਰਿਆਂ ਨੇ ਅਸੀਂ ਆਪਣੇ ਕੋਲੋਂ ਵੀ, ਪਹਿਲੀ ਵਾਰੀ ਹੋਊਗਾ ਕਿ ਕਈ ਕੰਮ ਜਿਹੜੇ ਸਰਕਾਰ ਤੋਂ ਨਹੀਂ ਹੋ ਸਕਦੇ ਸੀ, ਟੈਂਡਰ ਲੱਗਣੇ ਸੀ, ਉਹ ਅਸੀਂ public with the support of the community ਉਹ ਅਸੀਂ ਕਰਾਇਆ, ਜਿਹਦੇ ਚ ਵਾਈਟ ਸਿਟੀ ਦਾ ਕੰਮ ਹੈ, ਵਾਲ ਪੇਂਟਿੰਗਸ ਦਾ ਕੰਮ ਹੈ ਤੇ ਨਾਲ ਨਾਲ ਤਿੰਨ ਟੈਂਟ ਸਿਟੀਜ਼ ਸਭ ਤੋਂ ਵੱਧ, ਕਿਉਂਕਿ ਜਿਹੜੀ ਸੰਗਤ ਦੇ ਰਹਿਣ ਦੇ ਲਈ ਤਿੰਨ ਟੈਂਟ ਸਿਟੀਜ਼ ਅਸੀਂ ਸ਼੍ਰੀ ਅਨੰਦਪੁਰ ਸਾਹਿਬ 'ਚ ਤਿਆਰ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ, ਜਿਸ ਨੂੰ ਅਸੀਂ ਚੱਕ ਨਾਨਕੀ ਨਿਵਾਸ ਦਾ ਨਾਮ ਦਿੱਤਾ, ਉਹ ਚੰਡੇਸਰ ਪਿੰਡ 'ਚ ਸੱਤਰ ਏਕੜਾਂ 'ਚ, ਸੱਤਰ ਕਿੱਲੇ 'ਚ ਟੈਂਟ ਸਿਟੀ ਹੈ। ਕਿ ਜਿਹੜਾ ਜ਼ਿਆਦਾ ਸੰਗਤ ਦਾ ਹੈ ਉਹ ਮਾਝੇ ਤੇ ਦੁਆਬੇ ਚੋਂ ਤੇ ਕੁਛ ਹਿੱਸਾ ਮਾਲਵੇ ਦਾ ਵੀ, ਉਹ ਸਾਨੂੰ ਇਹ ਹੈ ਕਿ ਉਹ ਇਸ ਪਾਸੋਂ ਆਊਗਾ। ਤਾਂ ਸਭ ਤੋਂ ਵੱਡੀ ਜਿਹੜੀ ਟੈਂਟ ਸਿਟੀ ਹੈ, ਪੂਰਾ ਇੱਕ ਸ਼ਹਿਰ ਆਪ ਜੀ ਜਾ ਕੇ ਦੇਖ ਸਕਦੇ, ਪੂਰਾ ਇੱਕ ਸ਼ਹਿਰ ਲੱਗਦਾ ਹੈ ਤੇ ਉੱਥੇ ਸੰਗਤ ਵਾਸਤੇ ਹਰ ਤਰ੍ਹਾਂ ਦੀ ਸੁਵਿਧਾ ਉਸ ਟੈਂਟ ਸਿਟੀ ਦੇ ਵਿੱਚ ਅਵੇਲੇਬਲ ਹੈ। ਚੌਵੀ ਘੰਟੇ ਲੰਗਰ, ਚੌਵੀ ਘੰਟੇ ਸੀਸੀਟੀਵੀ ਕੈਮਰੇ, ਹਰ ਤਰ੍ਹਾਂ ਦੀ ਸਿਕਿਉਰਿਟੀ ਤੇ ਦੋ ਤਰ੍ਹਾਂ ਦੇ ਰਹਿਣ ਦੇ ਅਰੇਂਜਮੈਂਟ ਹੈ। ਇੱਕ ਕਮਰੇ ਦੇ ਵਿੱਚ ਚਾਰ ਜੀ ਰੁਕ ਸਕਦੇ ਨੇ ਤੇ ਫਿਰ ਇੱਕ ਵੱਡੀ ਸੋਲਾਂ ਬੰਦਿਆਂ ਦੀ ਡੋਰਮੈਟਰੀ ਹੈ, ਤਾਂ ਦੋਨੋਂ ਦੀ ਜਿਹੜੀ ਹੈ ਉੱਥੇ ਰਹਿਣ ਦਾ ਬੰਦੋਬਸਤ ਹੈ। ਚੌਵੀ ਘੰਟੇ ਗਰਮ ਤੇ ਠੰਡਾ ਪਾਣੀ ਸੰਗਤ ਦੇ ਲਈ, ਜਿਵੇਂ ਆਪਾਂ ਇੱਕ ਜੋ ਇੱਕ ਬੈਸਟ ਤੋਂ ਬੈਸਟ ਸਹੂਲਤ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਨੇ ਕਿਹਾ ਸੀ, ਚਾਹੇ ਜੋ ਮਰਜ਼ੀ ਜਿੰਨਾ ਮਰਜ਼ੀ ਖਰਚਾ ਹੋ ਜਾਵੇ, ਪਰ ਅਸੀਂ ਆਪਣੇ ਸੰਗਤ ਨੂੰ ਬੈਸਟ ਤੋਂ ਬੈਸਟ ਸਹੂਲਤ ਜਿਹੜੀ ਹੈ। ਐਦਾਂ ਹੀ ਇੱਕ ਸਾਡੀ ਟੈਂਟ ਸਿਟੀ ਝਿੰਜੜੀ 'ਚ ਹੈ ਸੱਤ ਏਕੜਾਂ 'ਚ, ਤੇ ਇੱਕ ਟੈਂਟ ਸਿਟੀ ਸਾਡੀ P S P C L ਦੇ ਵਿੱਚ ਹੈ, ਜਿਸ ਦਾ ਨਾਮ ਅਸੀਂ ਭਾਈ ਸਤੀ ਦਾਸ ਨਿਵਾਸ ਰੱਖਿਆ। ਜੋ ਸਾਡੇ ਜਿਹੜੇ ਗੈਸਟ ਆਊਟ ਆਫ ਸਟੇਟਸ ਆ ਰਹੇ ਨੇ, ਜੋ ਵੱਖ-ਵੱਖ ਸਟੇਟਸ ਤੋਂ ਮਿਨਿਸਟਰ ਸਾਹਿਬਾਨ, ਐਮ ਐਲ ਏ ਸਾਹਿਬਾਨ, ਸੁਪਰੀਮ ਕੋਰਟ ਦੇ ਆਨਰੇਬਲ ਜੱਜਸ, ਹਾਈ ਕੋਰਟ ਦੇ ਆਨਰੇਬਲ ਜੱਜਸ, ਅੰਬੈਸੀਜ਼ ਤੋਂ ਜਾਂ ਜਿਹੜੇ ਹੋਰ ਜਿਹੜੇ ਡਿਗਨਿਟਰੀਜ਼ ਆ ਰਹੇ ਉਹਨਾਂ ਲਈ ਹੈ। ਜਿੱਥੇ ਇਸ ਦੇ ਨਾਲ ਨਾਲ ਪਹਿਲੀ ਵਾਰੀ ਹੈ ਕਿ ਇੱਕ ਸੌ ਇੱਕ ਏਕੜਾਂ 'ਚ ਤੀਹ ਪਾਰਕਿੰਗਸ ਬਣਾਈਆਂ ਨੇ। ਇਹਨਾਂ ਪਾਰਕਿੰਗਾਂ 'ਚ ਜਿਹੜੀ ਇਸ ਵਕਤ ਸਭ ਤੋਂ ਖਾਸ ਪਾਰਕਿੰਗ ਹੈ, ਉਹ ਹੈ ਇੱਕ ਟਰਾਲੀ ਸਿਟੀ। ਹਮੇਸ਼ਾ ਅਸੀਂ ਦੇਖਦੇ ਹਾਂ ਹੋਲੇ ਮਹੱਲੇ ਦਾ ਜੋ ਸਾਡਾ ਤਜਰਬਾ ਹੈ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਟਰੈਕਟਰ ਟਰਾਲੀਆਂ ਆਉਂਦੀਆਂ ਸੀ, ਤਾਂ ਉਹਨਾਂ ਦੀ ਇੱਛਾ ਹੁੰਦੀ ਹੈ ਪਿੰਡੋਂ ਜਦੋਂ ਦੂਰੋਂ ਚੱਲ ਕੇ ਆਉਂਦੇ ਕਿ ਅਸੀਂ ਗੁਰੂ ਘਰ ਦੇ ਬਿਲਕੁਲ ਨੇੜੇ ਜਾਈਏ, ਲਾਗੇ ਜਾਈਏ। ਤਾਂ ਪਹਿਲੀ ਵਾਰੀ ਨੌ ਸੌ ਮੀਟਰ ਦੂਰ ਤਖਤ ਸਾਹਿਬ ਤੋਂ ਅਸੀਂ ਇੱਕ ਦਸ ਏਕੜਾਂ ਦੇ ਵਿੱਚ ਜਿਹੜੀ ਹੈ, ਦਸ ਕਿੱਲਿਆਂ 'ਚ ਇੱਕ ਟੈਂਟ ਟਰਾਲੀ ਸਿਟੀ ਜਿਹੜੀ ਹੈ, ਟਰਾਲੀ ਸਿਟੀ ਵਸਾਈ ਹੈ, ਜਿੱਥੇ ਹਰ ਤਰ੍ਹਾਂ ਦੀ ਸੁਵਿਧਾ, ਇਸ਼ਨਾਨ ਦੀ ਵਿਵਸਥਾ, ਬਾਥਰੂਮਾਂ ਦੀ ਵਿਵਸਥਾ, ਹਰ ਵੇਲੇ ਲਾਈਟ, ਸੀਸੀਟੀਵੀ ਕੈਮਰੇ, ਤੇ ਉਹ ਬਿਲਕੁਲ ਉੱਥੋਂ ਗੁਰਦੁਆਰਾ ਸੀਸਗੰਜ ਸਾਹਿਬ ਸੱਤ ਸੌ ਮੀਟਰ ਤੇ ਤਖਤ ਸਾਹਿਬ ਨੌ ਸੌ ਮੀਟਰ ਜਿਹੜਾ ਦੂਰ ਹੋਊਗਾ। ਇਹ ਪਹਿਲੀ ਵਾਰੀ ਜਿਹੜਾ ਉਪਰਾਲਾ ਕੀਤਾ ਗਿਆ। ਪੂਰੀ ਜਿਹੜੀ ਚਰਨ ਗੰਗਾ ਖੱਡ ਹੈ ਉਸ ਨੂੰ ਸਾਫ਼ ਕਰਾ ਕੇ ਉੱਥੇ ਵੀ ਅਸੀਂ ਪਾਰਕਿੰਗ ਵਿਵਸਥਾ ਜਿਹੜੀ ਕੀਤੀ ਹੈ, ਤਾਂ ਕਿ ਬਿਲਕੁਲ ਜਿਹੜੀ ਸਾਡੀ ਐਦਾਂ ਹੀ ਉਨੱਤੀ ਹੋਰ ਪਾਰਕਿੰਗਾਂ ਸੌ ਏਕੜ ਤੋਂ ਵੱਧ, ਹਰ ਪਾਰਕਿੰਗ ਦੇ ਵਿੱਚ ਜਿਹੜਾ ਹੈ ਸੀਸੀਟੀਵੀ ਕੈਮਰੇ, ਸਾਡੇ ਜਿਹੜੇ ਉੱਥੇ EMPLOYEES ਹੋਣਗੇ, ਜਿਹੜੀ ਵੀ ਸੰਗਤ ਆਊਗੀ ਉਸ ਨੂੰ ਪਰਚੀ ਕੱਟ ਕੇ ਫ੍ਰੀ ਆਫ ਕਾਸਟ। ਪਲੱਸ ਇਹ ਸਾਰੀ ਪਾਰਕਿੰਗਸ ਮੈਂ ਜਿਹੜਾ ਸਾਡਾ ਮੈਪ ਮਾਈ ਇੰਡੀਆ ਉਹਦੇ ਉੱਤੇ ਅਵੇਲੇਬਲ ਹੈ, ਤੁਸੀਂ ਆਪਣੀ ਲੋਕੇਸ਼ਨ ਸੇਵ ਕਰ ਸਕਦੇ ਹੋ।
ਪੰਜਾਬ ਅਪਡੇਟਸ 'ਚ ਫਿਲਹਾਲ ਇੰਨਾ ਹੀ। ਹੋਰ ਖਬਰਾਂ ਲਈ ਤੁਸੀਂ ਵੇਖਦੇ ਰਹੋ Chardikla Time TV। ਫਿਲਹਾਲ ਮੈਨੂੰ ਦਿਓ ਇਜਾਜ਼ਤ, ਧੰਨਵਾਦ।